ਲਹਿਰਾਗਾਗਾ ਦੇ ਪਿੰਡ ਖੰਡੇਬਾਦ ਵਿਖੇ ਸੰਗਰੂਰ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਨ ਲਈ ਪਿੰਡ ਵਾਸੀਆਂ ਨਾਲ ਬੈਠਕ ਕੀਤੀ ਗਈ ਇਸ ਬੈਠਕ ਵਿੱਚ ਐਸਪੀ ਰਾਕੇਸ਼ ਕੁਮਾਰ ਉੱਚੇਚੇ ਦੌਰ ਤੇ ਪਹੁੰਚੇ ਲੋਕਾਂ ਨਾਲ ਗੱਲਬਾਤ ਕਰਦਿਆਂ ਐਸਪੀ ਰਾਕੇਸ਼ ਕੁਮਾਰ ਨੇ ਕਿਹਾ ਕਿ ਸਾਡੇ ਵੱਲੋਂ ਜ਼ਿਲ੍ਹਾ ਸੰਗਰੂਰ ਦੇ ਵੱਖ-ਵੱਖ ਪਿੰਡਾਂ ਵਿੱਚ ਨਸ਼ਿਆਂ ਦੇ ਖਿਲਾਫ ਬੈਠਕਾਂ ਕੀਤੀਆਂ ਗਈਆਂ ਜਿਸ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਜੇਕਰ ਕੋਈ ਨਸ਼ਾ ਵੇਚਦਾ ਹੈ ਜਾਂ ਕਰਦਾ ਹੈ ਤਾਂ ਪੁਲਿਸ ਨੂੰ ਉਸ ਦੀ ਜਾਣਕਾਰੀ ਦਿੱਤੀ ਜਾਵੇ ਅਤੇ ਪਿੰਡ ਵਿੱਚ ਠਿਕਰੀ ਪੈਰਾ ਵੀ ਲਗਾਏ ਜਾਣ। ਉਨ੍ਹਾਂ ਨੇ ਕਿਹਾ ਕਿ ਨਸ਼ਾ ਵੇਚਣ ਵਾਲਿਆਂ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਇਹ ਮੀਟਿੰਗਾਂ ਜਿਹੜੀਆਂ ਸਰਕਾਰ ਕਰ ਰਹੀ ਹੈ ਜਾਂ ਪੱਲੀਸਾਲ ਦੇ ਸਾਡੇ ਸੀਨੀਅਰ ਅਧਿਕਾਰੀ ਕਰ ਰਹੇ ਨੇ ਇਹ ਬਹੁਤ ਹੀ ਕੰਮ ਦੀ ਗੱਲ ਹੈ ਹਰ ਬੰਦਾ ਪਿੰਡ ਦਾ ਜਿਹੜਾ ਸਿਆਣਾ ਹੈ ਉਹ ਇਸ ਗੱਲ ਨੂੰ ਬਹੁਤ ਵਧੀਆ ਗੱਲ ਕਹਿੰਦਾ ਹੈ ਕਿ ਇਹ ਨਹੀਂ ਹੋਣਾ ਚਾਹੀਦਾ ਤੇ ਜਿਹੜੇ ਕੋਈ ਵੀ ਮਾਪੇ ਇਹ ਨਹੀਂ ਚਾਹੁੰਦਾ ਕਿ ਸਾਡਾ ਬੱਚਾ ਚਿੱਟੇ ਤੇ ਲੱਗ ਜਾਏ ਕੋਈ ਮਾਪੇ ਨਹੀਂ ਚਾਹੁੰਦਾ ਪਰ ਜਿਹੜਾ ਇਹ 12 12ਾਂ ਜਾਂ 12ਾਂ ਪਿੰਡਾਂ ਤੋਂ ਜਿਹੜੇ ਨੌਜਵਾਨ ਮੁੰਡੇ ਨੇ ਬੇਲੇ ਨੇ ਜਿਨ੍ਹਾਂ ਕੋਲ ਕੋਈ ਰੋਜ਼ਗਾਰ ਨਹੀਂ ਹੈਗਾ ਉਹ ਇਸ ਪਾਸੇ ਭਗ ਜਾਂਦੇ ਨੇ ਤੇ ਉਹ ਨੁਕਸਾਨ ਹੁੰਦਾ ਬਹੁਤ ਵੱਡਾ ਪਰ ਉਹਨਾਂ ਦੇ ਮਾਤਾ ਪਿਤਾ ਨਹੀਂ ਚਾਹੁੰਦੇ ਹਨ ਉਹ ਚਾਹੁੰਦੇ ਨੇ ਕਿ ਇਹ ਜਿਹੜਾ ਰਸਤਾ ਫੜ ਜਾਏ ਗੱਤ ਫੜ ਲਿਆ ਮੁੰਡੇ ਨੇ ਸਾਡੇ ਨੇ ਇਹ ਨਹੀਂ ਹੋਣਾ ਚਾਹੀਦਾ ਪਰ ਫੇਰ ਵੀ ਜਦੋਂ ਅਸੀਂ ਕੋਈ ਪੁਲਿਸ ਚ ਉਹਨੂੰ ਭੇਜ ਦਿੰਦੇ ਆ ਜਾਂ ਭਗ ਜਾਂਦਾ ਹੈ ਪਰ ਫੇਰ ਵੀ ਉਹ ਇਹ ਚਾਹੁੰਦਾ ਵੀ ਇਹ ਜਲਦੀ ਛੁੱਟ ਕੇ ਆ ਜੀ ਇਹ ਨਹੀਂ ਚਾਹੁੰਦਾ ਵੀ ਇਹਦਾ ਆਪਾਂ ਇਲਾਜ ਕਰਾਈਏ ਕਿਸੇ ਥਾਣੇ ਕਿਸੇ ਉਹ ਚ ਛੱਡੀਏ ਸੁਗੀਦਾ ਕੇਂਦਰ ਚ ਜਿੱਥੇ ਨਸ਼ਾ ਛੱਡਿਆ ਜਾਵੇ ਉਸ ਪਾਸੇ ਨਹੀਂ ਤੁਰਦਾ ਅਜੇ ਜਿਹੜੇ ਮਾਤਰਾ ਪਿਤਾ ਨੇ ਇਹਨਾਂ ਦੇ ਉਸ ਪਾਸੇ ਨਹੀਂ ਜਾ ਰਹੇ ਕਿ ਇਹਨਾਂ ਦਾ ਇਲਾਜ ਕਰਾਇਆ ਜਾਵੇ ਬਕਾਇਦਾ ਪਿਆਰੇ ਨੇ ਉਹਨਾਂ ਨੂੰ ਪਰ ਦੁੱਖ ਉਹਨਾਂ ਨੂੰ ਬਹੁਤ ਹੈ ਕਿ ਸਾਡੇ ਬੱਚੇ ਜਿਹੜੇ ਚਿੱਟੇ ਤੇ ਲੱਗੇ ਬਹੁਤ ਮਾੜਾ ਕੰਮ ਹੋ ਗਿਆ ਇਹ ਬੜੀ ਮਾੜਾ ਕੰਮ ਹੋ ਗਿਆ ਖਾਸ ਕਰਕੇ ਮਾਵਾਂ ਮਾਵਾ ਨੂੰ ਬਹੁਤ ਦੁੱਖ ਹੈ ਅਸੀਂ ਸਾਰੇ ਜਿੰਨੇ ਵੀ ਪਿੰਡਾਂ ਵਾਲੇ ਲੋਕਾਂ ਮੈਂ ਮੇਰਾ ਪਿੰਡ ਦਾ ਅਸੀਂ ਜਿੰਨੇ ਸਹਾਇਕ ਵੀ ਇਹ ਨਹੀਂ ਹੋਣਾ ਚਾਹੀਦਾ ਅੱਜ ਵੀ ਸਾਰੇ ਪਿੰਡ ਦੇ ਵਿੱਚ ਇਹ ਗੱਲ ਹੋਈ ਆ ਹੁਣ ਇੱਥੇ ਉਹ ਸਾਰੇ ਪਿੰਡ ਨੇ ਕਹਿ ਦਈਏ ਨਹੀਂ ਹੋਣਾ ਚਾਹੀਦਾ ਅਸੀਂ ਸਾਥ ਦੇਵਾਂਗੇ ਤੁਹਾਡਾ ਪੁਲਿਸ ਵਾਲਿਆਂ ਨੂੰ ਵੀ ਕਹੇ ਅਸੀਂ ਸਾਥ ਦੇਵਾਂਗੇ ਪਰ ਇਹ ਇਕੱਲਾ ਪਿੰਡ ਨਹੀਂ ਸਾਰੇ ਪਿੰਡ ਦੇ ਵੀ ਸਾਰੇ ਪਿੰਡਾਂ ਦੇ ਲੋਕ ਨਕੇ ਤੋਂ ਰਹਿਤ ਹੋਣਾ ਚਾਹੁੰਦੇ ਨੇ ਪਰ ਜਿਹੜੇ ਗਰੀਬ ਲੋਕ ਨੇ ਜ਼ਿਆਦਾਤਰ 70% ਲੋਕ ਜਿਹੜੇ ਨਸ਼ੇ ਦੇ ਆਦੀ ਨੇ ਜਾਂ ਚੱਟੇ ਦੇ ਆਦੀ ਨੇ ਉਹ ਹੀਟਲੇ ਵਰਗ ਦੇ ਜਿਹੜੇ 2 ਕਿੱਲੇ ਵਾਲਾ ਜ਼ਿਮੀਂਦਾਰ ਹੈ 5 ਕਿੱਲੇ ਵਾਲਾ ਜ਼ਿਮੀਂਦਾਰ ਹੈ ਜਾਂ ਉਤੋਂ ਛੋਟਾ ਹੈ ਜਿਹੜੇ ਤਕੜੇ ਘਰਾਂ ਦੇ ਨੇ ਉਹਨਾਂ ਦੇ ਵਿੱਚੋਂ ਤਾਂ 1-2% ਹੀ ਨੇ ਬਾਕੀ ਹੀਟਲੇ ਨਹੀਂ ਪਰ ਹੀਟਲੇ ਉਹ ਹਨ ਕੌਣ ਜਿਹੜੇ ਬੇਰਜਗਾਰ ਨੇ ਜਿਹੜੇ ਕੰਮ ਨਹੀਂ ਕਰਨਾ ਚਾਹੁੰਦੇ ਜਾਂ ਜਿਹੜੇ ਚਾਂਬਲੇ ਹੋਏ ਨੇ ਜਾਂ ਜਿਨ੍ਹਾਂ ਨੂੰ ਮਤਲਬ ਮਾਂ ਪਿਓ ਦਾ ਡਰ ਨਹੀਂ ਸਮਾਜ ਦਾ ਡਰ ਨਹੀਂ ਤੇ ਕਿਸੇ ਵੱਡੇ ਆਦਮੀ ਦਾ ਡਰ ਨਹੀਂ ਉਹਦੇ ਰਿਸ਼ਤੇ ਜਨਰਲਰਨ ਜਦੋਂ ਇਸ ਕਿਸਮ ਵਿਅਕਤੀ ਇਹ ਲੇਨ ਤੇ ਚੱਲ ਪਿਓ ਹਵਾ ਹਰਾ ਹਵਾ ਹਾਰਾ ਹੋ ਜਾਂਦਾ ਉਹ ਆਪਣੀ ਜ਼ਿੰਦਗੀ ਦੇ ਐਂਡ ਵੱਲ ਜਾ ਰਿਹਾ ਹੁੰਦਾ ਹੈ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜ਼ੀਰੋ ਟੋਲਰੈਂਸ ਡਰਗ ਦੇ ਰਿਗਾਰਡਿੰਗ ਜਿਹੜੀ ਚੱਲ ਰਹੀ ਹੈ ਇਹਦੇ ਸੰਬੰਧ ਵਿੱਚ ਮਲੇਜ ਟਕਸ ਕਮੇਟੀਆਂ ਬਣੀਆਂ ਹੈਗੀਆਂ ਜਿਹੜੀਆਂ ਹੁਣ ਪਿੰਡ-ਪਿੰਡ ਜਾ ਕੇ ਅਸੀਂ ਪਬਲਿਕ ਮੀਟਿੰਗਸ ਕਰ ਰਹੇ ਹਾਂ ਪਬਲਿਕ ਮੀਟਿੰਗਸ ਕਰ ਰਹੇ ਹਾਂ ਜਿਦੇ ਚ ਸਭ ਤੋਂ ਪਹਿਲਾਂ ਇਨਫੋਰਸਮੈਂਟ ਡੀ ਐਡਿਕਸ਼ਨ ਤੇ ਜਿਹੜਾ ਨਸ਼ੇ ਦਾ ਪ੍ਰੋਵੈਂਟਿਵ ਦੇ ਸਵਰਧ ਵਿੱਚ ਜਿਹੜੀ ਹੈਗੀ ਲੋਕਾਂ ਨਾਲ ਕਲੱਬਾਂ ਨਾਲ ਐਨ ਜੀਓਜ਼ ਨਾਲ ਤੇ ਲੋਕਾਂ ਨੂੰ ਇਹੀ ਅਹਾਰ ਕਰ ਰਹੇ ਹਾਂ ਵੀ ਇਹ ਇੱਕ ਸਮਾਜਿਕ ਬੁਰਾਈ ਹੈ ਜਿਹੜੀ ਜਦ ਤੱਕ ਸਮਾਜ ਦੇ ਨਾਲ ਨਹੀਂ ਖੜਾ ਹੁੰਦਾ ਉਦੋਂ ਤੱਕ ਇਹਦੇ ਕਾਬੂ ਨਹੀਂ ਪਾਇਆ ਜਾ ਸਕਦਾ ਹੁਣ ਜ਼ੀਰੋ ਟੋਲਰੈਂਸ ਦੇ ਹਿਸਾਬ ਨਾਲ ਪਹਿਲਾਂ ਪੁਲਿਸ ਨੇ ਬਾਧੂ ਪਰਚੇ ਦਰਜ ਕੀਤੇ ਨੇ ਨਾ ਸ਼ੱਪਤਾ ਫੜਿਆ ਤੇ ਅਸੀਂ ਹੁਣ ਜਾ ਕੇ ਪਿੰਡ-ਪਿੰਡ ਜਿਹੜੇ ਲੋਕਾਂ ਨੂੰ ਹੁਣ ਜਾਗਰੂਕਾਲੀ ਤਾਂ ਗੱਲ ਹੈ ਨਹੀਂ ਕਿ ਗੱਲ ਤੇ ਐ ਵੀ ਸਮਾਜ ਦੀ ਇੱਕ ਲਹਿਰ ਖੜੀ ਕਰਨ ਵਾਲੀ ਗੱਲ ਹੈ ਜਿਹੜਾ ਨਸ਼ੇ ਦੇ ਕਾਬੂ ਪਾਇਆ ਜਾ ਸਕਦੇ ਲੋਕਾਂ ਨੂੰ ਨਾਲ ਲਾ ਕੇ ਜਿਹੜੇ ਬੰਦੇ ਕਰਦੇ ਨੇ ਉਹਨਾਂ ਨੂੰ ਆਡੈਂਟੀਫਾਈ ਕਰਕੇ ਉਹਨਾਂ ਦਾ ਛਡਾਇਆ ਜਾਵੇ ਜਿਹੜੇ ਵੇਚਦੇ ਨੇ ਉਹਨਾਂ ਨੂੰ ਕਾਨੂੰਨ ਮੁਤਾਬਕ ਅਰੈਸਟ ਕੀਤਾ ਜਾਵੇ ਸਰ ਨਾਕਾਬੰਦੀ ਦੀ ਕੀਥੀ ਹੋਈ ਹੈ ਹਰ ਸਰ ਦੇ ਆਲੇ-ਦੁਆਲੇ ਨਾਕਾਬੰਦੀ ਦਾ ਸੀਲਿੰਗ ਪੁਆਇੰਟ ਚੱਲਦੇ ਨੇ ਸੀਲਿੰਗ ਡਿਸਟ੍ਰਿਕਟ ਸੀਲਿੰਗ ਦਾ ਚੱਲਦਾ ਹੈ ਜਾਂ ਜਿਹੜੇ ਬਾਰਡਰ ਸੀਲ ਨੇ ਉਹ ਆਲਰੇਡੀ ਨਾਕੇ ਚੱਲ ਰਹੇ ਨੇ ਉਹ ਤੋਂ ਟਾਈਮ ਟੂ ਟਾਈਮ ਚੱਲਦੇ ਰਹਿੰਦੇ ਨੇ ਇਹਦੇ ਨਾਲ ਕਾਸੋ ਆਪਰੇਸ਼ਨ ਵੀ ਚੱਲ ਰਹੇ ਨੇ ਜਿਹੜੇ ਹੌਟਸਪੌਟ ਆ ਉਹਨਾਂ ਤੇ ਕਾਸੋ ਆਪਰੇਸ਼ਨ ਹੋ ਰਹੇ ਨੇ ਡੇਲੀ ਉੱਥੇ ਹੀ ਪਿੰਡ ਦੇ ਸਰਪੰਚ ਸਤਵੰਤ ਸਿੰਘ ਨੇ ਕਿਹਾ ਕਿ ਪੁਲਿਸ ਦਾ ਇਹ ਬਹੁਤ ਵੱਡਾ ਉਪਰਾਲਾ ਹੈ ਜੋ ਨਸ਼ਿਆਂ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਉਨ੍ਹਾਂ ਨੇ ਕਿਹਾ ਕਿ ਪਿੰਡ ਨੂੰ ਨਸ਼ਾ ਮੁਕਤ ਬਣਾਉਣ ਲਈ ਪੂਰੇ ਪਿੰਡ ਵਾਸੀਆਂ ਵੱਲੋਂ ਪੂਰਾ ਸਹਿਯੋਗ ਪੁਲਿਸ ਨੂੰ ਦਿੱਤਾ ਜਾਵੇਗਾ। ਜਗਬਾਣੀ ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।